ਹੈਲੋ ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਸਾਡੀ ਇੰਸਟਾ ਫੈਮਿਲੀ YouTube ਫੈਮਿਲੀ ਤੇ ਫੇਸਬੁੱਕ ਫੈਮਿਲੀ ਲਈ ਬਹੁਤ ਬਹੁਤ thank you ਇਹ ਹੈਗਾ ਇੰਸਟਾ ਫੈਮਿਲੀ ਲਈ ਕਿਉਂਕਿ ਇੰਸਟਾਗ੍ਰਾਮ ਤੇ ਸਾਡੇ ਹੋ ਗਿਆ ਕਿੰਨੇ ਮੋਲੂ
ਸੌ
ਸੌ ਕੇ
100 ਕੇ 100 ਮਿਲੀਅਨ ਨਹੀਂ ਹਾਏ 100 ਮਿਲੀਅਨ ਤਾਂ ਹਜੇ ਬਹੁਤ ਟਾਈਮ ਪਿਆ ਸਾਡੇ ਹੋ ਗਿਆ 100 ਕੇ ਤੇ
ਸੌ ਕੇ
ਪਾਈ ਹੋ ਗਿਆ
ਉਹਦੇ ਖੁਸ਼ੀ ਚ ਅੱਜ ਆਪਾਂ ਕੱਟ ਰਹੇ ਹਾਂ ਕੇਕ ਤੇ ਇਦਾਂ ਹੀ ਅਸੀਂ ਚਾਹੁੰਦੇ ਹਾਂ ਵੀ ਸਾਡੇ ਫੇਸਬੁੱਕ ਤੇ ਫੇਸਬੁੱਕ ਤੇ ਤੇ YouTube ਤੇ ਵੀ ਜਲਦੀ ਜਲਦੀ ਪਲੀਜ਼ ਤੁਸੀਂ 100 ਕੇ ਕਰੋ ਤੇ ਆਪਾਂ ਫਿਰ ਫੇਸਬੁੱਕ ਲਈ ਵੀ ਫੈਮਿਲੀ ਲਈ ਵੀ ਤੇ ਆਪਾਂ YouTube ਫੈਮਿਲੀ ਲਈ ਵੀ ਆਪਾਂ ਫਿਰ ਕੇਕ ਕੱਟੀਏ ਓਕੇ ਚਲੋ ਵੀ ਹੁਣ ਸ਼ੁਰੂ ਕਰਦੇ ਹਾਂ ਲਿਆਓ ਉਹ ਫੁੱਲ ਝੜੀਆਂ ਕਿੱਥੇ ਨੇ ਫੁੱਲ ਝੜੀਆਂ
ਕੇਕ ਕੇਕ ਕੱਟੀਏ। ਫੁੱਲ ਝੜੀ
ਫੁੱਲ ਝੜੀਆਂ ਕਿੱਥੇ ਨੇ?
ਉਹ ਡੱਬੀ ਡੁੱਬੀ ਤਾਂ ਲੈ ਕੇ ਆਓ ਕਿੰਨੀ ਖੁਸ਼ੀ ਹੋ ਰਹੀ ਹੈ ਤੁਹਾਨੂੰ ਜਵਾਕੋ ਬਹੁਤ ਇਹਨਾਂ ਇਹਨਾਂ ਨੂੰ ਕਹੋ ਤੁਸੀਂ ਫਲ ਨੂੰ ਵੀ ਜਲਦੀ ਜਲਦੀ ਸਾਡੇ ਹੁਣ 200 ਕੇ ਕਰ ਦਿਓ ਮਿਲੀਅਨ
ਬਹੁਤ ਵਧੀਆ ਵੈਸੇ ਤੁਸੀਂ ਸਾਡੀ 100K ਫੈਮਿਲੀ ਤੋਂ ਅੱਗੇ ਵਧਾਓ ਪਲੀਜ਼
ਹਾਂ 200 ਕੇ ਕਰ ਦਿਓ ਹੁਣ ਜਲਦੀ ਜਲਦੀ ਸਾਡੇ
100 ਤੋਂ ਇਹ ਦੋ ਨਹੀਂ 100 ਤੋਂ 200 ਕਰ ਦੋ 100 ਮਿਲੀਅਨ ਕਰ ਦੋ
ਹਾਂ 100 ਮਿਲੀਅਨ ਓ ਮਾਈ ਗॉड
100 ਮਿਲੀਅਨ ਤਾਂ ਹਜੇ 200 ਮਿਲੀਅਨ ਵੀ 200 ਮਿਲੀਅਨ ਵੀ ਕਰ
ਹੈ ਇਹ ਹੁਣ ਗਾ- ਜ਼ਿਆਦਾ ਨਹੀਂ ਓ ਮਾਈ ਗॉड
ਉੱਥੇ ਹੀ ਬਣਾ ਕੇ ਲਿਆ
ਓਏ ਆ ਜਾਓ ਸਾਰੇ ਆ ਜਾਓ
ਚਲੋ ਚਲੋ ਚਲੋ
happy birthday happy birthday Insta family 100 K ਦੀ ਖੁਸ਼ੀ ਚ ਆ ਜਾਓ
ਬਣਾ ਬਣਾ ਅੱਗੇ ਅਰਜਨ ਵੀ ਬਣਾ ਆ ਕੇ
ਸੌ ਗਏ।
ਠੀਕ ਹੈ
ਚਲੋ ਬਈ
ਦੀਦੀ ਆ ਕੀ ਕਰਿਆ ਸੀ
thank you so much guys thank you very very so much ਬਹੁਤ ਬਹੁਤ ਖੁਸ਼ੀ ਆ ਸਾਨੂੰ ਅੱਜ ਇਹ ਦਿਨ ਦਾ ਅਸੀਂ ਕਾਫੀ ਟਾਈਮ ਤੋਂ ਵੇਟ ਕਰ ਰਹੇ ਸੀ ਹੁਣ ਤਾਂ ਹੋ ਗਿਆ 100 ਕੇ 700 ਹੋਣ ਵਾਲੇ ਆ ਪਰ ਮੈਂ ਡਰਦੀ ਨੇ ਕੇਕ ਕੱਟਿਆ ਨਹੀਂ ਹੈਗਾ ਸੀ ਕਿਉਂਕਿ ਮੇਰੇ ਨਾ ਅਹ, ਘੱਟ ਜਾਂਦੇ ਹੁੰਦੇ ਸੀ ਫਾਲੋਅਰ ਮੈਂ ਸੋਚਿਆ ਕਿ ਮੈਂ ਕੇਕ ਵੀ ਕੱਟ ਦਵਾਂ ਤੇ ਫਾਲੋਅਰ ਵੀ ਘੱਟ ਜਾਣ ਫਿਰ ਉਹ ਗੱਲ ਨਹੀਂ ਬਣਦੀ ਹੈਗੀ ਇਸ ਲਈ ਮੈਂ ਵੇਟ ਕਰੀ ਹੁਣ ਤਾਂ ਮੇਰੇ 100 ਕੇ ਤੇ 700 ਹੋਣ ਵਾਲੇ ਆ ਇਦਾਂ ਹੀ ਤੁਸੀਂ ਨਾ ਪਲੀਜ਼ ਮੇਰੀ ਆਈਡੀ ਨੂੰ ਫੋਲੋ ਕਰੋ
ਹਾਏ ਹਾਏ
ਹਰ
ਵੱਧ ਤੋਂ ਵੱਧ ਤੇ ਮੇਰੀ ਵੀਡੀਓ ਨੂੰ ਲਾਈਕ ਕਰੋ ਸ਼ੇਅਰ ਕਰੋ ਕਮੈਂਟ ਕਰਿਆ ਕਰੋ ਠੀਕ ਹੈ ਜੀ
ਹਰ ਲਾਈਕ ਕਰੋ
ਆ ਥਾਲੀਆਂ ਚੱਕੀ ਖੜੇ ਨੇ ਪਹਿਲਾਂ ਹੀ।
ਆਪਾਂ ਸਾਰੇ
ਹਾਲੇ ਤਾਂ ਟਾਈਮ ਪਿਆ।
ਠੀਕ ਹੈ ਠੀਕ ਹੈ ਠੀਕ ਹੈ ਚਲੋ
ਚਲੋ ਫਿਰ ਕੱਟੀਏ ਹੁਣ ਤਾੜੀਆਂ ਚੱਕ ਦਿਓ ਚੰਗਾ
ਹੂੰ
ਆਲੂ ਮੈਂ ਜਾਵੇ
ਚੱਲ ਆ ਜਾ ਆ ਜਾ ਬੋਲੋ ਕੱਟੀਏ
ਹਾਂ
ਪਲੇਟ ਖੜਕਾ
ਵਾਓ ਏਦਾਂ ਹੀ ਬਸ ਜਲਦੀ ਜਲਦੀ ਹੁਣ ਫੇਸਬੁੱਕ ਤੇ ਵੀ ਪਲੀਜ਼ ਮੇਰੇ 100 ਕੇ ਕਰ ਦਿਓ ਤੇ YouTube ਤੇ ਵੀ ਕਰ ਦਿਓ ਤੇ ਉਹਨਾਂ ਦੇ ਵੀ ਫੇਰ ਆਪਾਂ ਕੇਕ ਕੱਟਾਂਗੇ ਠੀਕ ਹੈ ਨਾ ਤੇ ਹੁਣ ਆ ਜਾਓ ਬਈ ਮਿੱਤਰੋ ਨਹੀਂ
ਚਲੋ ਬਸ
ਚਲੋ ਨਿਬੜ ਚੱਲਿਆ।
ਬਸ ਬੁੱਸ ਕੀ ਹਾਂ ਕਾਦੀ ਬੱਸ ਹੈ
ਹਾਂ
ਆ ਪਹਿਲਾਂ ਹੀ ਥਾਲੀ ਚੱਕੀ ਖੜੀ ਆ।
ਖੜੀ ਆ ਹੈ ਇਹ ਪਹਿਲਾਂ ਕਰਦੇ ਆ, ਖੜ ਜਾ ਪਹਿਲਾਂ ਮੋਲੂ ਦਾ ਮੂੰਹ ਮਿੱਠਾ ਕਰਦੇ ਆ।
ਥਾਲੀ ਦੇ
ਲੈ ਮੋਲੂ ਕਿਵੇਂ ਲੱਗਿਆ ਲਓ ਬਈ
ਹੂੰ ਚਲੋ
ਠੀਕ
ਕਿਵੇਂ ਆ
ਕੇਕ ਲਿਆ ਕੇ ਠੀਕ ਨਹੀਂ ਲੱਗਿਆ
ਲਓ ਜੀ ਕੰਗ੍ਰੈਚੁਲੇਸ਼ਨ
ਆ ਕਰ ਦੋ ਮੇਰਾ ਮੂੰਹ ਮਿੱਠਾ ਹੂੰ
ਸਹੀ ਲੱਗਿਆ
ਚਲੋ
ਕੰਗ੍ਰੈਚੁਲੇਸ਼ਨ ਬੇ ਰੁਕ ਜਾ।
ਆਈ ਨਹੀਂ ਹੌਲੀ ਹੌਲੀ।
ਬੁਆ ਮੈਂ ਘੱਟ ਖਾਣਾ
ਵੇ ਖੜ ਜੋ।
ਬਸ ਠੀਕ ਆ।
ਸਾਫ ਕਿਹੜਾ ਕੁਝ ਬੁਆ ਮੈਂ ਤਾਂ ਨਹੀਂ ਕੀਤਾ
ਬਾਕੀ ਤੁਹਾਡਾ ਰਹਿ ਗਿਆ ਆਪਣਾ ਮੂੰਹ ਧਵਾ ਲਓ।
ਐ ਮੇਰਾ 10 ਕੇ ਹੋ ਗਿਆ 10 ਕੇ ਹੋ ਗਿਆ ਸੌ ਤੋਂ ਨੀਚੇ ਆ ਗਿਆ।
ਬਣ ਗਿਆ ਓਏ।
ਪਟਾਉਣੇ ਨਹੀਂ ਹੈਗੇ।
ਮੁੱਲ ਦੇ।
ਲੈ ਚੜੇਲਾਂ ਨੇ ਕੀ ਕਰਤਾ ਦੇਖੀ।
ਕੰਗ੍ਰੈਚੁਲੇਸ਼ਨ।
Thank you.